ਤੁਸੀਂ ਹੁਣੇ ਭਗਵੰਤ ਮਾਨ ਨੂੰ ਕ੍ਰਿਟਿਸਾਈਜ਼ ਕਰ ਰਹੇ ਹੋ ਬਹੁਤ ਸਾਰੇ ਮਸਲਿਆਂ ਤੇ।
ਕਿਉਂ ਨਾ ਕਰਾਂ?
ਨਹੀਂ ਨਹੀਂ ਕਰਨਾ ਬਣਦਾ ਤੁਹਾਡਾ, ਤੁਸੀਂ ਆਪੋਜੀਸ਼ਨ ਹੋ, ਸਾਰੀ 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 ਕਾਂਗਰਸ ਨੂੰ ਕਰਨਾ ਬਣਦਾ, ਕਰਨਾ ਚਾਹੀਦਾ।
ਜੋ ਮੈਂ ਤੈਨੂੰ ਦੱਸਿਆ, ਜੋ ਮੈਂ ਦੱਸਿਆ ਝੂਠ ਹੈ? ਨਹੀਂ ਨਹੀਂ, ਜੋ ਯਾਰ ਸਾਰੀ ਕਾਂਗਰਸ ਛੱਡ, ਮੈਂ ਕਾਂਗਰਸ ਹਾਂ, ਮੈਂ ਵਰਕਰ ਕਾਂਗਰਸ ਹਾਂ।
ਨਹੀਂ, ਪਰ ਪਰ ਮੈਂ ਮੇਰਾ ਮੇਰਾ ਸਵਾਲ ਮੇਰਾ ਮੇਰਾ ਸਵਾਲ ਸੁਣੋ, ਮੇਰਾ ਸਵਾਲ ਸੁਣੋ ਸਿੱਧੂ ਸਾਹਿਬ। ਮੈਨੂੰ ਸਤਿੰਦਰ ਸਰਤਾਜ ਦਾ ਨਾ ਗੀਤ ਯਾਦ ਆ ਗਿਆ, ਕਹਿੰਦਾ ਦੋਹਾਂ ਬੇੜੀਆਂ ਵਿੱਚ ਵੀ ਕੀ ਪੈਰ ਧਰਨਾ, ਜਾਂ ਤਾਂ ਹਿਜਰ ਬਣ ਜਾ ਜਾਂ ਵਿਸਾਲ ਬਣ ਜਾ, ਕਰਕੇ ਹੌਸਲਾ ਵੀ ਹੋ ਜਾ ਇੱਕ ਪਾਸੇ, ਜਾਂ ਕੱਖ ਬਣ ਜਾ ਜਾਂ ਕਮਾਲ ਬਣ ਜਾ।
ਅੱਛਾ
ਤੁਸੀਂ ਅਲਾਈਅੰਸ ਦੀ ਵੀ ਸਪੋਰਟ ਕਰਦੇ ਹੋ, ਤੁਸੀਂ ਕਹਿੰਦੇ ਹੋ ਇਹ ਠੱਗ ਵੀ ਹੈਗੇ ਆ, ਇਹ ਚੋਰ ਵੀ ਹੈਗੇ ਆ, ਇਹ ਦੋਵੇਂ ਚੀਜ਼ਾਂ ਕਿਉਂ?
ਆ ਜਾ ਫਿਰ, ਹੁਣ ਸੁਣ, ਹੁਣ ਸੁਣ ਲੈ, ਕਿਉਂਕਿ ਇਹ ਮੁੱਖ ਮੰਤਰੀ ਦਾ ਇਲੈਕਸ਼ਨ ਤੇ ਪ੍ਰਧਾਨ ਮੰਤਰੀ ਦਾ ਇਲੈਕਸ਼ਨ ਦੋ ਅੱਡ ਚੀਜ਼ਾਂ ਨੇ।
ਹੂੰ ਕਿਵੇਂ ਆਡਾ ਬਹਿਣਾ ਤਾਂ ਉਹਨਾਂ ਨਾਲ ਹੀ ਆ।
ਮੈਂ ਦੱਸਦਾ ਨਾ, ਸੁਣ ਲੈ ਨਾ ਹੁਣ। ਇਹ ਮੁੱਦੇ ਨੇ ਮਿੱਤਰ ਪਿਆਰੇ, ਇਹ ਮੁੱਦੇ ਜਿਨ੍ਹਾਂ ਮੁੱਦਿਆਂ ਤੇ ਇਹ ਕਾਮਨ ਮਿਨੀਮਮ ਪ੍ਰੋਗਰਾਮ ਬਣਾ ਕੇ ਕੋਈ ਰੌਲਾ ਹੀ ਨਹੀਂ ਹੈ ਇਹਦਾ ਸਟੇਟ ਦੇ ਏਜੰਡੇ ਨਾਲ, ਨਾ ਸਿੱਧੂ ਦੇ ਏਜੰਡੇ ਨਾਲ। ਇਹ ਕਾਮਨ ਮਿਨੀਮਮ ਪ੍ਰੋਗਰਾਮ ਠੋਕਣ ਲਈ ਉਹਨਾਂ ਬੰਦਿਆਂ ਨੂੰ ਕਿਉਂ ਨੂੰ ਹੋਰ ਕਿਹਨੂੰ ਐਕਸੈਪਟ ਕਰਨਗੇ?
ਤੁਹਾਨੂੰ ਤੁਹਾਨੂੰ ਲੋਕ ਐਕਸੈਪਟ ਕਰਨਗੇ ਇਸ ਗੱਲ ਨੂੰ? ਕਿਵੇਂ ਕਰਨਗੇ? ਉਹ ਕਹਿਣਗੇ ਯਾਰ ਆਪ ਵਾਲੇ ਤੇ ਕਾਂਗਰਸੀ ਇਕੱਠੇ ਹੋ ਗਏ, ਇਹ ਮਤਲਬ ਹਿਸਟਰੀ 'ਚ ਪਹਿਲੀ ਵਾਰ ਨਹੀਂ ਹੋਊਗਾ ਵੀ ਸੱਤਾ ਧਿਰ ਨਾਲ ਆਪੋਜੀਸ਼ਨ ਰਲ ਗਈ।
ਨਹੀਂ, ਮੇਰੀ ਗੱਲ ਨੂੰ ਸੁਣ, ਠਹਿਰ ਜਾ, ਠਹਿਰ ਜਾ, ਠਹਿਰ ਜਾ। ਦੋਨਾਂ ਦਾ ਕਾਮਨ ਗੋਲ ਹੈ, ਨਾ ਆਪ ਹੈ ਸੈਂਟਰ 'ਚ, ਨਾ ਕਾਂਗਰਸ ਹੈ ਸੈਂਟਰ 'ਚ।
ਹੂੰ
ਸੈਂਟਰ ਦੇ ਪ੍ਰਧਾਨ ਮੰਤਰੀ ਦੀ ਲੜਾਈ ਹੈ। ਕੀ ਹੈ?
ਪਰ ਪੂਰੀ ਕਾਂਗਰਸ 'ਚ ਤੁਸੀਂ ਸਪੋਰਟ ਕੀਤੀ, ਬਾਕੀ ਸਾਰੇ ਵਿਰੋਧ 'ਚ ਖੜ ਗਏ, ਪ੍ਰਤਾਪ ਬਾਜਵਾ ਵੀ ਵਿਰੋਧ 'ਚ ਖੜ ਗਿਆ, ਤੁਹਾਡੀ ਸਟੇਟਮੈਂਟ ਆਈ, ਤੁਸੀਂ ਕਿਹਾ।
ਮੈਂ ਕਿਹਾ ਮੈਂ ਤਾਂ ਸਪੋਰਟ ਹੀ ਨਹੀਂ ਕੀਤੀ। ਮੈਂ ਕਹਿੰਦਾ ਮੈਂ ਜੇ ਫਿਰ ਉਹ ਸੁਣਨਾ ਯਾਰ, ਤੂੰ ਗੱਲ ਕਰ।
ਹੂੰ
ਮੈਂ ਕਿਹਾ ਜੋ ਹਾਈ ਕਮਾਂਡ ਕਹੂਗੀ ਮੈਂ ਕਰੂੰਗਾ। ਉਹ ਜਾਬਤਾ ਨਹੀਂ ਵੀ ਤੁਸੀਂ ਹਾਈ ਕਮਾਂਡ ਦੇ ਉਲਟ ਚੱਲਦੇ ਹੋ।
ਹੂੰ
ਲੜਾਈ ਲੜੀ
ਇਸ ਮਹਿਲ ਚੋਂ ਟਰਾਂਸਫਰਮੇਸ਼ਨ ਸਿੱਧੂ ਸਾਹਿਬ, ਇੱਕ ਬੰਦਾ ਨਵਜੋਤ ਸਿੰਘ ਸਿੱਧੂ ਮਹਿਲ 'ਚ ਸੌਣ ਵਾਲਾ, ਉਹਨੂੰ ਜੇਲ੍ਹ 'ਚ ਸੌਣਾ ਪੈ ਰਿਹਾ ਹੈ।
ਕਿੱਥੋਂ ਕੋਈ ਫਰਕ ਨਹੀਂ ਪਿਆ।
ਨਵਜੋਤ ਸਿੱਧੂ ਦੇ ਲਈ ਉਹ ਪਲ ਕਿਸ ਤਰ੍ਹਾਂ ਦੇ ਸੀ? ਤੁਹਾਡਾ ਪਹਿਲਾ ਦਿਨ ਕਿਵੇਂ ਬੀਤਦਾ ਸਿੱਧੂ ਸਾਹਿਬ?
ਉਹ ਪਲ ਉਹ ਪਲ ਸਦਗਤੀ ਦੇ ਸੀ।
ਹੂੰ ਤੁਸੀਂ ਫਿਰ ਉਹਨੂੰ ਯੂਟਿਲਾਈਜ਼ ਕਿਵੇਂ ਕੀਤਾ ਉਸ ਸਮੇਂ ਨੂੰ?
ਮੈਂ ਜਦੋਂ ਗਿਆ ਅੰਦਰ, ਮੈਂ ਕਿਹਾ ਮਾਂ ਮਾਈ ਮੈਨੂੰ ਬਸ ਗਰਮੀ ਤੋਂ ਥੋੜਾ ਜਿਹਾ ਡਰ ਲੱਗਦਾ, ਪਸੀਨਾ ਪਸੂਨਾ ਆਵੇ ਤੇ ਨੀਂਦ ਆਣੀ ਚਾਹੀਦੀ।
ਅੱਛਾ,
ਇੱਕ ਦਿਨ ਗਰਮੀ ਨਹੀਂ ਲੱਗੀ। ਤੂੰ ਪੁੱਛੀ ਜਿਹੜੇ ਅੰਦਰ ਸੀ ਮੇਰੇ ਤਿੰਨ ਸੇਵਾਦਾਰ।
ਕਿਵੇਂ ਸੀ ਤੁਹਾਡਾ ਉੱਥੇ ਰਹਿਣ ਸਹਿਣ?
ਮੈਂ ਕਹਿੰਦਾ ਰਹਿਣ ਸਹਿਣ ਤੂੰ ਪੁੱਛਣਾ ਤੂੰ, ਜਿਹੜੀ ਸਦਗਤੀ ਮੇਰੀ ਜਿਹੜੀ ਸਦਗਤੀ ਮੇਰੀ ਜੇਲ੍ਹ 'ਚ ਹੋਈ ਕਦੇ ਹੋਈ ਨਹੀਂ ਸਕਦੀ।
ਨਹੀਂ, ਮੈਂ ਪੁੱਛਣਾ ਤੁਹਾਡੇ ਤੋਂ। ਹਾਂ,
ਉੱਥੇ ਇੱਕ ਬੰਦਾ ਆਇਆ, ਉਹ ਮੈਨੂੰ ਚੰਡੀ ਦੀ ਵਾਰ ਸੁਣਾਉਂਦਾ ਹੁੰਦਾ,
ਅੱਛਾ,
ਦਸ਼ਮੇਸ਼ ਪਿਤਾ। ਮੇਰੇ ਲੋਹੇ ਕੰਡੇ ਖੜੇ ਹੋਏ ਨੇ, ਮੈਨੂੰ ਦਿਖਦਾ ਹੁੰਦਾ ਬਹੁਤ ਕੁਝ ਅੰਦਰੋਂ, ਠੀਕ ਹੈ, ਚੰਡੀ ਦੀ ਵਾਰ। ਉਹ ਮੈਨੂੰ ਕਹਿੰਦਾ ਸਿੱਧੂ ਸਾਹਿਬ ਇੱਕ ਗੱਲ ਕਹਾਂ, ਇਹ ਦਿਖਣਾ ਵਧੂਗਾ। ਮੈਂ ਕਿਹਾ ਕਿਉਂ? ਕਹਿੰਦਾ ਜੇ ਮਨ 'ਚ ਕਿਸੇ ਬਾਰੇ ਰਾਂਝਾ ਕੱਢ ਦੇ, ਮਾਫ ਕਰ ਦੇ।
ਹੂੰ
ਕਰਤਾ। ਪੁੱਛ ਕੀ ਕਿਹਾ? ਮੈਂ ਕਿਹਾ ਆਈ ਫੋਰਗਿਵ you, ਮੇਰੇ ਮਨ 'ਚ ਤੇਰੇ ਬਾਰੇ ਕੋਈ ਰੰਜ ਨਹੀਂ, ਔਰ ਸੱਚੀ ਕਹਾਂ ਕੁਛ ਨਹੀਂ ਹੈ।
ਹੂੰ
ਹਾਂ, ਪੰਜਾਬ ਬਾਰੇ ਕੋਈ ਮੈਨੂੰ ਲੱਗੂਗਾ ਕਿ ਗਲਤ ਕਦਮ ਚੁੱਕਿਆ, ਫੱਟ ਠੋਕੂ। ਇਹ ਕਿਹਦਾ ਫਰਜ਼ ਸੀ?
ਹੋਰ ਜੀ, ਤੁਸੀਂ ਪੁਰਾਣੇ ਆਪਦੇ ਦੁਸ਼ਮਣ ਨੂੰ ਹੀ ਭਰਾ ਬਣਾਇਆ, ਬਿਕਰਮ ਸਿੰਘ ਮਜੀਠੀਆ ਨੂੰ ਤੁਸੀਂ ਜੱਫੀ ਪਾਈ, ਤੁਸੀਂ ਵਚਨਬੱਧਤਾ ਦੀ ਗੱਲ ਕੀਤੀ, ਤੁਹਾਨੂੰ ਲੱਗਦਾ ਨਹੀਂ ਤੁਸੀਂ ਉੱਥੇ ਵਚਨਾਂ ਤੋਂ ਝੂਠੇ ਪੈ ਗਏ?
ਕੌਣ? ਬਿਲਕੁਲ ਨਹੀਂ, ਬਿਲਕੁਲ ਨਹੀਂ, ਗਲਤ ਗੱਲ, ਗਲਤ ਗੱਲ, ਬਿਲਕੁਲ ਗਲਤ, ਬਕਵਾਸ, ਨਾਮਾਕੂਲ ਗੱਲ ਕੀਤੀ।
ਹੂੰ
ਮੈਂ ਉਹਨੂੰ ਕਿਹਾ ਰਿਣ ਮੁਕਤ, ਤੇਰੇ ਖਿਲਾਫ ਰੰਜ ਸੀ ਮੇਰੇ ਅੰਦਰ, ਇੱਕ ਬਦਲੇ ਦੀ ਭਾਵਨਾ ਸੀ ਮੇਰੇ ਅੰਦਰ, ਖਤਮ।
ਖਤਮ ਹੋ ਗਿਆ।
ਮੈਂ ਕਿਹਾ ਅੱਜ ਤੋਂ ਉਹ ਖਤਮ ਹੈ।
ਪਰ ਕਈ ਕਾਂਗਰਸੀ ਕਹਿੰਦੇ ਅਸੀਂ ਸਿੱਧੂ ਮਗਰ ਲੱਗ ਕੇ ਅਸੀਂ ਲੱਸੀ ਹੋ ਗਏ, ਕਹਿੰਦੇ ਸਾਡੀ ਦੁਸ਼ਮਣੀ ਪੈ ਗਈ।
ਕਿਉਂ? ਫਿਰ ਭਾਈ ਜੋ ਜੋ ਕੀਤਾ ਸ਼ਰੇਆਮ ਕੀਤਾ, ਕਿਸੇ ਫਾਰਮ ਹਾਊਸ ਤੇ ਜਾ ਕੇ ਨਹੀਂ ਕੀਤਾ, ਰਾਤਾਂ ਦੇ ਹਨੇਰਿਆਂ 'ਚ ਨਹੀਂ ਕੀਤਾ।
ਹੂੰ ਹੂੰ
ਜੇ ਇੱਕ ਮਿੰਟ ਮਿਲਿਆ ਨਿਭਾ ਦੂੰ, ਕੋਈ ਰੰਜ ਨਹੀਂ ਹੈ। ਗਲਤ ਕਰੂ ਠੋਕੂ। ਅੱਛੇ ਆਪੋਜੀਸ਼ਨ ਦਾ ਰੋਲ ਨਿਭਾ ਰਿਹਾ।
ਕੀ ਗਲਤ ਹੈ? ਬਿਕਰਮ ਆਵੇ ਮੇਰੇ ਕੋਲ।
ਹੂੰ।
ਤੈਨੂੰ ਪਤਾ ਹੈ, ਜਦੋਂ ਮੈਂ ਕੁਝ ਅੱਛੀਆਂ ਚੀਜ਼ਾਂ ਵੀ ਯਾਦ ਰੱਖਣੀਆਂ ਚਾਹੀਦੀਆਂ ਨੇ।
ਹੂੰ।